ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਸਭ ਦੇ ਘਰਾਂ 'ਚ ਤੰਦਰੁਸਤੀਆਂ ਬਖਸ਼ਣ। ਅੱਜ ਹੈਗੀ ਹੈ ਜੀ ਪੱਚੀ ਤਰੀਕ, ਅੱਜ ਸਾਹਿਬਜ਼ਾਦਿਆਂ ਦੀ ਕਚਹਿਰੀ ਦਾ ਪਹਿਲਾ ਦਿਨ ਹੈ ਜੀ ਫਤਿਹਗੜ੍ਹ ਸਾਹਿਬ। ਤੇ ਕੋਟੀ ਕੋਟੀ ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਤੇ ਸਾਰੇ ਜਾਣੇ ਵਾਹਿਗੁਰੂ ਜੀ ਦੇ ਚਰਨਾਂ 'ਚ, ਸਾਹਿਬਜ਼ਾਦਿਆਂ ਦੇ ਚਰਨਾਂ 'ਚ ਵਾਹਿਗੁਰੂ ਦਾ, ਉਹਨਾਂ ਦੇ ਨਾਂ 'ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਜ਼ਰੂਰ ਕਰੀਏ ਤੇ ਉਹਨਾਂ ਦੀ ਯਾਦ ਨੂੰ ਸਿਰਜਾ ਕਰੀਏ। ਤੇ ਵਾਹਿਗੁਰੂ ਤੁਹਾਨੂੰ ਤੁਹਾਡੇ ਘਰਾਂ ਵਿੱਚ ਤੰਦਰੁਸਤੀਆਂ ਬਖਸ਼ਣਗੇ, ਸੁੱਖ ਸ਼ਾਂਤੀਆਂ ਬਖਸ਼ਣਗੇ, ਵਾਧਾ ਕਰਨਗੇ, ਤਰੱਕੀਆਂ ਬਖਸ਼ਣਗੇ। ਉਹਨਾਂ ਦੀ ਯਾਦ ਵਿੱਚ ਜ਼ਰੂਰ ਪਾਠ ਕਰਿਓ, ਜ਼ਰੂਰ ਉਹਨਾਂ ਦੇ ਚਰਨਾਂ 'ਚ ਆਪਣੀਆਂ ਹਾਜ਼ਰੀਆਂ ਲਵਾਇਓ। ਅੱਜ ਆਪਾਂ ਕਰਾਂਗੇ ਜੀ ਛੱਬੀਵੀਂ ਤੇ ਸਤਾਈਵੀਂ ਪੌੜੀ ਦੇ ਛੱਬੀਵੀਂ ਪੌੜੀ ਤੇ ਸਤਾਈਵੀਂ ਪੌੜੀ ਦੇ ਅਰਥ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਛੱਬੀਵੀਂ ਪੌੜੀ ਦੇ ਅਰਥ। ਅਮੁੱਲ ਗੁਣ ਅਮੁੱਲ ਵਪਾਰ। ਵਾਹਿਗੁਰੂ ਦਾ ਗੁਣ ਗੁਣ ਅਮੋਲਕ ਹਨ, ਭਾਵ ਉਹਨਾਂ ਦਾ ਮੁੱਲ ਨਹੀਂ ਪਾਇਆ ਜਾ ਸਕਦਾ ਅਤੇ ਉਹਨਾਂ ਗੁਣਾਂ ਦਾ ਇਹਨਾਂ ਗੁਣਾਂ ਦਾ ਵਪਾਰ ਜਾਂ ਲੈਣ ਦੇਣ ਵੀ ਅਮੋਲਕ ਹੈ। ਅਮੁੱਲ ਵਪਾਰੀਏ ਮੁੱਲ ਭੰਡਾਰ। ਉਹਨਾਂ ਗੁਣਾਂ ਦਾ ਵਪਾਰ ਵਿਹਾਰ ਕਰਨ ਵਾਲੇ ਵੀ ਅਮੋਲਕ ਹਨ ਅਤੇ ਉਹਨਾਂ ਗੁਣਾਂ ਦੇ ਖਜ਼ਾਨੇ ਵੀ ਅਮੋਲਕ ਹਨ। ਅਮੁੱਲ ਆਵੇ ਅਮੁੱਲ ਲੈ ਜਾਏ। ਅਮੁੱਲ ਉਹ ਹਨ, ਅਮੋਲਕ ਹਨ ਉਹ ਲੋਕ ਜੋ ਇਸ ਵਪਾਰ ਲਈ ਜਗਤ ਵਿੱਚ ਆਉਂਦੇ ਹਨ, ਉਹ ਵੀ ਅਮੋਲਕ ਹਨ ਜੋ ਇਹ ਸੌਦਾ ਖਰੀਦ ਕੇ ਲੈ ਜਾਂਦੇ ਹਨ। ਅਮੁੱਲ ਪਾਏ ਮੁੱਲ ਸਮਾਏ। ਅਮੋਲਕ ਹਨ ਉਹ ਲੋਕ ਜੋ ਵਹਿ ਜਿਹੜੇ ਵਾਹਿਗੁਰੂ ਦੇ ਪਿਆਰ ਵਿੱਚ ਰਹਿੰਦੇ ਹਨ, ਉਹ ਵੀ ਲੋ ਉਹ ਵੀ ਮਨੁੱਖ ਅਮੋਲਕ ਹਨ ਜੋ ਇਸ ਪਰਮਾਤਮਾ ਵਿੱਚ ਲੀਨ ਰਹਿੰਦੇ ਹਨ। ਮੁੱਲ ਧਰਮ ਅਮੁੱਲ ਦੀਵਾਨ। ਰੱਬ ਦਾ ਕਾਨੂੰਨ ਅਮੋਲਕ ਹੈ, ਉਸ ਦਾ ਦਰਬਾਰ ਵੀ ਅਮੋਲਕ ਹੈ ਜਿੱਥੇ ਇਹ ਕਾਨੂੰਨ ਵਰਤੇ ਜਾਂਦੇ ਹਨ। ਅਮੁੱਲ ਤੁਲ ਮੁੱਲ ਪਰਮਾਣ। ਉਹ ਤੱਕੜੀ ਵੀ ਅਮੋਲਕ ਹੈ, ਉਹ ਵੱਟਾ ਵੀ ਵੱਟਾ ਵੀ ਅਮੋਲਕ ਹੈ ਜਿਸ ਨਾਲ ਵਾਹਿਗੁਰੂ ਜੀਵਾਂ ਦੇ ਚੰਗੇ ਮੰਦੇ ਕਰਮਾਂ ਨੂੰ ਤੋਲਦਾ ਹੈ। ਮੁੱਲ ਬਖਸ਼ੀਸ ਮੁੱਲ ਨਿਸ਼ਾਨ। ਉਸ ਦੀ ਬਖਸ਼ਿਸ਼, ਪਾਪੀਆਂ ਨੂੰ ਮਾਫ਼ ਕਰ ਦੇਣਾ ਅਮੋਲਕ ਹੈ ਅਤੇ ਉਹਨਾਂ ਦੀ ਬਖਸ਼ਿਸ਼ ਦਾ ਨਿਸ਼ਾਨਾ ਵੀ ਅਮੋਲਕ ਹੈ। ਅਮੁੱਲ ਕਰਮ ਮੁੱਲ ਫਰਮਾਨ। ਉਸ ਦਾ ਪਾਪੀਆਂ ਨੂੰ ਬਖਸ਼ ਦੇਣ ਵਾਲਾ ਗੁਣ ਅਮੋਲਕ ਹੈ, ਉਸ ਦਾ ਹੁਕਮ ਵੀ ਅਮੋਲਕ ਹੈ। ਅਮੁੱਲੋ ਮੁੱਲ ਆਖਿਆ ਨਾ ਜਾਏ। ਉਹ ਅਮੋਲਕ ਹੀ ਅਮੋਲਕ ਹੈ, ਭਾਵ ਸਭ ਅੰਦਾਜ਼ਿਆਂ ਤੋਂ ਪਰੇ ਹੈ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਆਖ ਆਖ ਰਹੇ ਲਿਵ ਲਾਏ, ਆਖ ਆਖ ਰਹੇ ਲਿਵ ਲਾਏ। ਜਿਹੜੇ ਧਿਆਨ ਜੋੜ ਕੇ ਵਾਹਿਗੁਰੂ ਨੂੰ ਬਿਆਨ ਕਰਨ ਦਾ ਯਤਨ ਕਰਦੇ ਹਨ, ਉਹ ਆਖ ਆਖ ਕੇ ਅੰਤ ਨੂੰ ਹਾਰ ਜਾਂਦੇ ਹਨ।
ਆਖ ਵੇਦ ਪਾਠ ਪੁਰਾਣ, ਆਖੇ ਪੜ੍ਹੇ ਕਰ ਵਖਿਆਣ। ਵੇਦਾਂ ਦੇ ਮੰਤਰ ਪੁਰਾਣ ਵਾਹਿਗੁਰੂ ਨੂੰ ਬਿਆਨ ਕਰਦੇ ਹਨ। ਉਹ ਪੜ੍ਹੇ ਹੋਏ ਪੜ੍ਹੇ ਹੋਏ ਵਿਦਵਾਨ ਵੀ ਜੋ ਵੇਦਾਂ ਦੇ ਪੁਰਾਣਾਂ ਨੂੰ ਵਿਖਿਆਨ ਕਰਕੇ ਸਮਝਾਉਂਦੇ ਹਨ, ਵਾਹਿਗੁਰੂ ਨੂੰ ਬਿਆਨ ਕਰਦੇ ਹਨ। ਆਖ ਆਖੇ ਬਰਮਾ ਆਖੇ ਇੰਦ, ਆਖੇ ਗੋਪੀ ਤੇ ਗੋਬਿੰਦ। ਕਈ ਬ੍ਰਹਮਾ, ਕਈ ਇੰਦਰ, ਕਈ ਗੋਪੀਆਂ ਤੇ ਕਈ ਕਾਨ ਵਾਹਿਗੁਰੂ ਨੂੰ ਬਿਆਨ ਕਰਦੇ ਹਨ। ਆਖੇ ਈਸਰ ਆਖੇ ਸਿੱਧ, ਆਖੇ ਕੇਤੇ ਕੇਤੀ ਬੁੱਧ। ਕਈ ਸ਼ਿਵ, ਕਈ ਸਿੱਧ ਅਤੇ ਵਾਹਿਗੁਰੂ ਦੇ ਪੈਦਾ ਕੀਤੇ ਹੋਏ ਬੇਅੰਤ ਬੁੱਧ ਉਹਨਾਂ ਨੂੰ ਬਿਆਨ ਕਰਦੇ ਹਨ। ਆਖੀਏ ਦੇਵਨ ਆਖੀਏ ਦੇਵ, ਆਖੀਏ ਸੁਰ ਨਰ ਮਨਜਨ ਸੇਵ। ਆ ਰਾਖਸ਼ ਦੇਵਤੇ ਰਾਖਸ਼ ਦੇਵਤੇ, ਦੇਵਤਿਆਂ ਦੇ ਸੁਭਾਅ ਵਾਲੇ ਮਨੁੱਖ, ਰਿਸ਼ੀ ਲੋਕ ਅਤੇ ਸੇਵਕ ਵਾਹਿਗੁਰੂ ਨੂੰ ਬਿਆਨ ਕਰਦੇ ਹਨ। ਆਖੇ ਕੇਤੇ ਆਖ ਆਖਣ ਪਾਏ, ਕੇਤੇ ਕਹਿ ਕਹਿ ਉਠ ਉਠ ਜਾਏ। ਕਿੰਨੇ ਹੀ ਜੀਵ ਵਾਹਿਗੁਰੂ ਦਾ ਬਿਆਨ ਦਾ ਬਿਆਨ ਕਰ ਰਹੇ ਹਨ, ਕਿੰਨੇ ਹੀ ਬਿਆਨ ਕਰਨ ਦਾ ਯਤਨ ਕਰ ਰਹੇ ਹਨ ਅਤੇ ਕਿੰਨੇ ਹੀ ਬਿਆਨ ਕਰ ਕਰਕੇ ਇੱਥੋਂ ਤੁਰੇ ਜਾ ਤੁਰੇ ਜਾ ਰਹੇ ਹਨ। ਏਤੇ ਕੇਤੇ ਹੋ ਕਰੇ ਤਾਂ ਆਖ ਨਾ ਸਕੇ ਕੇਈ ਕੇ। ਹੇ ਵਾਹਿਗੁਰੂ, ਤੂੰ ਇੰਨੇ ਜਾਂ ਬੇਅੰਤ ਜੀਵ ਜਗਤ ਵਿੱਚ ਪੈਦਾ ਕੀਤੇ ਹੋਏ ਹਨ, ਜੇ ਤੂੰ ਇੰਨੇ ਹੀ ਹੋਰ ਪੈਦਾ ਕਰ ਦਵੇਂ ਤਾਂ ਵੀ ਉਹਨਾਂ ਵਿੱਚੋਂ ਕੋਈ ਵੀ ਤੈਨੂੰ ਬਿਆਨ ਨਹੀਂ ਕਰ ਸਕਦਾ। ਜੇਵਡ ਆਵ ਜੇਵਡ ਭਾਵੇ ਤੇਵਡ ਹੋਏ, ਨਾਨਕ ਜਾਣੈ ਸੱਚਾ ਸੋਏ। ਹੇ ਨਾਨਕ, ਜਿੱਡਾ ਵੱਡਾ ਉਹ ਚਾਹੇ, ਉਹ ਓਡਾ ਹੀ ਵੱਡਾ ਹੋ ਸਕਦਾ ਹੈ। ਉਹ ਸਦਾ ਸਥਿਰ ਰਹਿਣ ਵਾਲਾ ਹੈ ਅਤੇ ਉਹੀ ਵਾਹਿਗੁਰੂ ਆਪ ਹੀ ਜਾਣਦਾ ਹੈ ਉਹ ਕਿੱਡਾ ਹੈ। ਜੇ ਕੋਈ ਆਖੇ ਬੋਲ ਅਗਵਾੜ, ਤਾਂ ਸਿਰ ਲਿਖਿਆ ਸਿਰ ਗਵਾਰਾ ਗਵਾਰ। ਜੇ ਕੋਈ ਕੋਈ ਬਕਵਾਸੀ ਜੇ ਕੋਈ ਬਲਬੋਲਾ ਜਾਂ ਬਗ ਬਦ ਬਕਵਾਸੀ ਦੱਸਣ ਦੱਸਣ ਲੱਗ ਪਵੇ ਕਿ ਰੱਬ ਦਾ ਕਿੰਨਾ ਵੱਡਾ ਹੈ, ਤਾਂ ਉਹ ਮੂ ਮਨੁੱਖ ਮੂਰਖਾਂ ਦਾ ਵੱਡਾ ਮੂਰਖ ਗਿਣਿਆ ਜਾਂਦਾ ਹੈ। ਹੁਣ ਹੈਗੇ ਨੇ ਜੀ ਸਤਾਈਵੀਂ ਪੌੜੀ ਦੇ ਅਰਥ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤੁ ਵਹਿ ਸਰਬ ਸੁਆਲੇ। ਹੇ ਨਿਰੰਕਾਰ, ਤੇਰਾ ਉਹ ਦਰ ਜਾਂ ਦੁਆਰਾ ਕਿਹੋ ਜਿਹਾ ਹੈ, ਉਹ ਘਰ ਕਿਹੋ ਜਿਹਾ ਹੈ ਜਿੱਥੇ ਬਹਿ ਕੇ ਤੂੰ ਸਭ ਜੀਵਾਂ ਦੀ ਸੰਭਾਲ ਕਰਦਾ ਹੈ। ਬਾਜੇ ਨਾਦ ਅਨੇਕਾ ਸੰਖਾ ਕੇਤੇ ਵਾਵਣਹਾਰੇ। ਤੇਰੇ ਦਰ 'ਤੇ ਅਨੇਕਾਂ ਹੀ ਬਾਜੇ ਵੱਜਦੇ ਹਨ, ਅਣਗਿਣਤ ਹੀ ਸੁਰਾਂ ਜਾਂ ਧੁਨੀਆਂ ਪੈਦਾ ਹੋ ਰਹੀਆਂ ਹਨ। ਇਹਨਾਂ ਉਹਨਾਂ ਬਾਜਿਆਂ ਨੂੰ ਤੇਰੇ ਦਰ 'ਤੇ ਵਜਾ ਵਜਾ ਵਜਾਉਣ ਵਾਲੇ ਵੀ ਕਿੰਨੇ ਹੀ ਹਨ, ਅਣ ਭਾਵ ਅਣਗਿਣਤ ਹਨ। ਤੇ ਕੇਤੇ ਰਾਗ ਪਰਿਸੋ ਕਹੀਏ ਕੇਤੇ ਗਾਵਣਹਾਰੇ। ਤੇਰੇ ਦਰ ਜਾਂ ਦਰਬਾਰ ਵਿੱਚ ਕਿੰਨੇ ਹੀ ਰਾਗ ਰਾਗਣੀਆਂ ਸਮੇਤ ਕਹੇ ਜਾਂਦੇ ਹਨ ਅਤੇ ਦਰਬਾਰ ਵਿੱਚ ਕਿੰਨੇ ਹੀ ਉਹਨਾਂ ਰਾਗਾਂ ਅਤੇ ਰਾਗਣੀਆਂ ਨੂੰ ਗਾਉਣ ਵਾਲੇ ਹਨ। ਗਾਵੇ ਤੁਧਨੁ ਪਵਨ ਪਾਣੀ ਬਸੰਤਰ, ਗਾਵੇ ਰਾਜਾ ਧਰਮ ਦੁਆਰੇ।
ਤੇ ਤੈਨੂੰ ਹਵਾ, ਪਾਣੀ ਤੇ ਅੱਗ ਆਦਿਕ ਤੱਤ ਵੀ ਗਾ ਰਹੇ ਹਨ ਅਤੇ ਧਰਮਰਾਜ ਵੀ ਤੇਰੇ ਦਰ 'ਤੇ ਖੜ੍ਹਾ ਤੇਰਾ ਜਸ ਗਾ ਰਿਹਾ ਹੈ। ਗਾਵੇ ਚਿੱਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ। ਚਿੱਤ ਚਿੱਤਰ ਗੁਪਤ ਵੀ ਜੋ ਜੀਵਾਂ ਦੇ ਕਰਮਾਂ ਨੂੰ ਲਿਖਣਾ ਜਾਣਦੇ ਹਨ ਅਤੇ ਉਹਨਾਂ ਦੀ ਲਿਖੀ ਲਿਖਤ ਨੂੰ ਦੇਖ ਕੇ ਧਰਮਰਾਜ ਜੀਵਾਂ ਦੇ ਕਰਮਾਂ ਦੀ ਵਿਚਾਰ ਕਰਦਾ ਹੈ, ਤੈਨੂੰ ਉਹ ਵੀ ਤੈਨੂੰ ਗਾਉਂਦੇ ਹਨ। ਗਾਵੇ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ। ਉਹ ਸ਼ਿਵ ਜੀ, ਬ੍ਰਹਮਾ ਅਤੇ ਦੇਵਤਿਆਂ ਦੇਵੀਆਂ ਆਦਿਕ ਵੀ ਤੈਨੂੰ ਗਾਉਂਦੇ ਹਨ, ਜੋ ਤੇਰੇ ਸਵਾਰੇ ਤੇਰੇ ਸਵਾਰੇ ਹੋਏ ਸਦਾ ਸੋਭਾ ਪਾ ਰਹੇ ਹਨ। ਗਾਵੇ ਇੰਦਰ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ। ਇੰਦਰ ਇੰਦਰ ਦੇ ਤਖਤ ਉੱਤੇ ਬੈਠੇ ਇੰਦਰ ਦੀ ਦੇਵਤਿਆਂ ਦੀ ਮੰਡਲੀ ਸਮੇਤ ਤੇਰੇ ਦਰ 'ਤੇ ਤੈਨੂੰ ਗਾਉਂਦੇ ਹਨ। ਗਾਵੇ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਸਿੱਧ ਲੋਕ ਸਮਾਧੀ ਲਾ ਕੇ ਤੈਨੂੰ ਗਾਉਂਦੇ ਹਨ ਅਤੇ ਸਾਧ ਲੋਕ ਵਿਚਾਰ ਦੁਆਰਾ ਤੇਰਾ ਗਸ ਜਸ ਗਾਉਂਦੇ ਹਨ। ਗਾਵੇ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ। ਇੰਦਰੀਆਂ ਨੂੰ ਰੋਕਣ ਜਾਂ ਵੱਸ ਵਿੱਚ ਰੱਖਣ ਵਾਲੇ, ਝੂਠ ਦਾ ਪੂਰਨ ਤਿਆਗ ਕਰਨ ਵਾਲੇ ਜਾਂ ਲੋਭ ਦਾ ਲੋਭ ਦਾ ਤਿਆਗ ਕਰਨ ਵਾਲੇ ਤਕੜੇ ਯੋਧੇ ਬਹਾਦਰ ਵੀ ਤੈਨੂੰ ਗਾਉਂਦੇ ਹਨ। ਗਾਵੇ ਪੰਡਤ ਪੜ੍ਹਨ ਰਖੀਸਰ ਜੁਗ ਜੁਗ ਵੇਦਾਂ ਨਾਲੇ। ਵੇਦ ਪੜ੍ਹਨ ਵਾਲੇ ਪੰਡਤ, ਵਿਦਵਾਨ ਅਤੇ ਮਹਾਰਿਸ਼ੀ ਵੇਦਾਂ ਸਣੇ ਸਣੇ ਹਰੇਕ ਯੁੱਗ ਵਿੱਚ ਸਦਾ ਹੀ ਤੈਨੂੰ ਗਾਉਂਦੇ ਹਨ। ਗਾਵੇ ਮੋਹਣੀਆਂ ਮਨਮੋਹਣ ਸੁਰਗਾਂ ਮਛ ਪਿਆਲੇ। ਗਾਵੇ ਮੋਹਣੀਆਂ ਮਨਮੋਹਣ ਸੁਰਗਾਂ ਮਛ ਪਿਆਲੇ। ਸੁਰਤ ਸੁਰਗ, ਮਾਤ ਲੋਕ ਤੇ ਪਤਾਲ ਦੀਆਂ ਸੁੰਦਰ ਇਸਤਰੀਆਂ ਜੋ ਮਨੁੱਖ ਦੇ ਮਨ ਨੂੰ ਮੋਹ ਲੈਂਦੀਆਂ ਹਨ, ਉਹ ਵੀ ਤੇਰਾ ਜਸ ਗਾ ਰਹੀਆਂ ਹਨ। ਗਾਵੇ ਰਤਨ ਉਪਾਏ ਤੇਰੇ ਅੱਠ ਸੱਤ ਤੀਰਥ ਅੱਠ ਸੱਠ ਤੀਰਥ ਨਾਲੇ। ਖੀਰ ਸਮੁੰਦਰ ਨੂੰ ਰਿੜਕ ਕੇ ਪੈਦਾ ਕੀਤੇ ਹੋਏ ਤੇਰੇ ਚੌਦਾਂ ਰਤਨਾਂ ਅਤੇ ਹਿੰਦੂਆਂ ਦੇ ਅਠਾਰਾਂ ਤੀਰਥ ਵੀ ਤੈਨੂੰ ਗਾਉਂਦੇ ਹਨ। ਗਾਵੇ ਜੋਧ ਮਹਾਬਲ ਸੂਰਾ ਗਾਵੇ ਖਾਣੀ ਚਾਰੇ। ਯੋਧੇ, ਮਹਾਬਲੀ ਤੇ ਸੂਰਮੇ ਵੀ ਤੈਨੂੰ ਗਾਉਂਦੇ ਹਨ। ਅੰਡਜ ਦੇ ਸੇਦ ਉਤਭਦ ਖਾਣੀਆਂ ਦੇ ਜੀਵ ਵੀ ਤੈਨੂੰ ਗਾਉਂਦੇ ਹਨ। ਖਾ ਗਾਵੇ ਖੰਡ ਮੰਡ ਬ੍ਰਹਮੰਡਾ ਕਰ ਕਰ ਰਖੇ ਧਾਰੇ। ਸਾਰੀ ਸ੍ਰਿਸ਼ਟੀ, ਸ੍ਰਿਸ਼ਟੀ ਦੇ ਸਭੇ ਵੱਖ-ਵੱਖ ਹਿੱਸੇ ਅਤੇ ਬ੍ਰਹਮੰਡ ਜਾਂ ਚੱਕਰ ਜੋ ਤੈਨੂੰ ਜਾਂ ਜੋ ਤੂੰ ਸਾਜੇ ਜਾਂ ਰਚੇ ਹੋਏ ਹਨ, ਜਿਨ੍ਹਾਂ ਨੂੰ ਤੂੰ ਥਾਈਂ ਥਾਈਂ ਧਰੇ ਜਾਂ ਟਿਕਾਏ ਹੋਏ ਹਨ, ਉਹ ਸਭੇ ਤੈਨੂੰ ਗਾਉਂਦੇ ਹਨ। ਸੇਈ ਤੁਧਨੁ ਗਾਵੇ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਤੈਨੂੰ ਉਹੀ ਗਾਉਂਦੇ ਹਨ ਜੋ ਤੈਨੂੰ ਭਾਉਂਦੇ ਹਨ। ਤੇਰੇ ਭਗਤ ਤੇਰੀ ਤੇਰੇ ਪ੍ਰੇਮ ਵਿੱਚ ਰੰਗੇ ਹੋਏ ਪ੍ਰੇਮ ਦਾ ਘਰ ਹਨ।
ਹੋਰ ਕੇਤੇ ਗਾਵਣ ਸੇ ਮੈਂ ਚਿੱਤ ਨ ਆਵਨ, ਨਾਨਕ ਕਿਆ ਵਿਚਾਰੇ। ਹੋਰ ਵੀ ਕਿੰਨੇ ਹੀ ਤੈਨੂੰ ਗਾਉਂਦੇ ਹਨ, ਉਹ ਮੇਰੇ ਚਿੱਤ ਜਾਂ ਖਿਆਲ ਵਿੱਚ ਨਹੀਂ ਆਉਂਦੇ। ਨਾਨਕ ਉਹਨਾਂ ਦਾ ਕੀ ਵਿਚਾਰ ਕਰ ਸਕਦਾ ਹੈ? ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਉਹ ਅਕਾਲ ਪੁਰਖ ਵਾਹਿਗੁਰੂ ਸਦਾ ਕਾਇਮ ਰਹਿਣ ਵਾਲਾ ਹੈ, ਸੱਚਾ ਮਾਲਕ ਸੱਚਾ ਹੈ, ਉਸ ਦੀ ਵਡਿਆਈ ਵੀ ਸੱਚੀ ਹੈ। ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਜਿਸ ਵਾਹਿਗੁਰੂ ਨੇ ਉਸ ਜਗਤ ਦੀ ਰਚਨਾ ਰਚੀ ਹੈ, ਉਹ ਹੁਣ ਵੀ ਹੈ, ਸਦਾ ਕਾਇਮ ਰਹੇਗਾ। ਨਾ ਉਹ ਜੰਮਦਾ ਹੈ ਤੇ ਨਾ ਉਹ ਮਰਦਾ ਹੈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਜਿਸ ਸਿਰਜਣਹਾਰ ਨੇ ਅਨੇਕਾਂ ਰੰਗਾਂ ਦੀਆਂ ਅਤੇ ਅਨੇਕ ਭਾਂਤ ਭਾਂਤ ਦੀਆਂ ਸ਼੍ਰੇਣੀਆਂ ਵਾਲੀ ਮਾਇਆ ਸ੍ਰਿਸ਼ਟੀ ਸਾਜੀ ਹੈ। ਕਰ ਕਰ ਵੇਖੇ ਕੀਤਾ ਆਪਣਾ, ਜਿਵ ਤਿਸ ਕੀ ਵਡਿਆਈ। ਉਹ ਪਰਮਾਤਮਾ ਆਪਣੀ ਉੱਚਤਾ ਤੇ ਮਹਿਮਾ ਦੇ ਮਜ਼ਹਬ ਸ੍ਰਿਸ਼ਟੀ ਦੀ ਰਚਨਾ ਰਚਦਾ ਹੈ ਅਤੇ ਆਪਣੇ ਪੈਦਾ ਕੀਤੇ ਹੋਏ ਜੱਗ ਦੀ ਦੇਖਭਾਲ ਕਰਦਾ ਹੈ। ਜੋ ਤਿਸ ਭਾਵੇ ਸੋਈ ਕਰਸੀ, ਹੁਕਮ ਨ ਕਹਿਣਾ ਜਾਈ। ਜੋ ਕੁਝ ਉਸ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਉਹੀ ਕੁਝ ਹੀ ਉਹ ਕਰੇਗਾ। ਉਸ ਦੇ ਹੁਕਮ ਤੋਂ ਨਾਂਹ ਨਹੀਂ ਕੀਤੀ ਜਾ ਸਕਦੀ ਜਾਂ ਕੁਝ ਉਹ ਆਪਣੀ ਮਰਜ਼ੀ ਨਾਲ ਕਰ ਦੇਵੇ, ਉਸ ਬਾਰੇ ਕੋਈ ਹੁਕਮ ਨਹੀਂ ਕੀਤਾ ਜਾ ਸਕਦਾ। ਸੋ ਪਾਤਸ਼ਾਹ ਸ਼ਾਹ ਪਾਤਸ਼ਾਹ, ਨਾਨਕ ਰਹਿਣ ਰਜਾਈ। ਉਹ ਬਾਦਸ਼ਾਹ ਦਾ ਬਾਦਸ਼ਾਹ ਹੈ, ਜਗਤ ਦਾ ਪਤੀ ਤੇ ਮਾਲਕ ਹੈ। ਹੇ ਨਾਨਕ, ਸਭ ਨੂੰ ਉਸ ਦੀ ਰਜ਼ਾ, ਉਸ ਦੇ ਭਾਣੇ ਦੇ ਅੰਦਰ ਰਹਿਣਾ ਪੈਂਦਾ ਹੈ। ਅੱਜ ਆਪਾਂ ਕੀਤੇ ਨੇ ਜੀ ਛੱਬੀਵੀਂ ਤੇ ਸਤਾਈਵੀਂ ਪੌੜੀ ਦੇ ਅਰਥ। ਅੱਖਰ ਵਾਧਾ ਘਾਟਾ ਹੋਇਆ, ਗਲਤੀ ਹੋਈ ਹੋਵੇ ਕੋਈ, ਮਾਫ ਕਰਨਾ। ਵਾਹਿਗੁਰੂ ਜੀ ਤੋਂ ਮਾਫੀ ਮੰਗਦੀ ਹਾਂ। ਅੱਗੇ ਵਾਸਤੇ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ ਬਖਸ਼ਣ ਤੇ ਆਪਣੇ ਚਰਨ ਕਮਲ ਦੀ ਪ੍ਰੀਤੀ ਬਖਸ਼ਣ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਤੇ ਸਾਰੇ ਜਾਣੇ ਜੀ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਅਰਥ ਜ਼ਰੂਰ ਸੁਣਿਆ ਕਰੋ ਤੇ ਸਭ ਦਾ ਭਲਾ ਹੀ ਹੋਊਗਾ ਜੀ। ਸਭ ਦੇ ਘਰਾਂ 'ਚ ਤੰਦਰੁਸਤੀਆਂ ਬਖਸ਼ਣ ਵਾਹਿਗੁਰੂ ਜੀ, ਚੜ੍ਹਦੀ ਕਲਾ 'ਚ ਰੱਖਣਗੇ। ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਵਾਹਿਗੁਰੂ ਲਿਖ ਲਿਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।